ਮੇਰੀ ਮਾਂ ਨੂੰ ਇੰਨੇ ਟਾਈਮ ਬਾਅਦ ਮੇਰੇ ਤੋਂ ਕੀ ਚਾਹੀਦਾ, ਜਿਹੜੀ ਉਹਨੂੰ ਮੇਰੀ ਯਾਦ ਆ ਗਈ। ਮੇਰੇ ਵਿਆਹ ਨੂੰ ਵੀ 3-4 ਸਾਲ ਹੋ ਗਏ ਤੇ ਮੈਨੂੰ ਛੱਡੇ ਵੀ ਨਾਨਕੇ ਇੰਨਾ ਟਾਈਮ ਹੋ ਗਿਆ ਸੀ। ਅੱਛਾ, ਅੱਜ ਉਹਨੂੰ ਮੇਰੀ ਯਾਦ ਆ ਗਈ। ਮੈਨੂੰ ਤਾਂ ਉਹਦੀ ਸ਼ਕਲ ਦੇਖਣੀ ਨਹੀਂ ਪਸੰਦ ਹੈਗੀ ਤੇ ਉਹ ਮੇਰੇ ਮੂਹਰੇ ਆ ਕੇ ਖੜ ਗਈ। ਆਪਦੀਆਂ ਹਰਕਤਾਂ ਤੋਂ ਕਦੇ ਨਹੀਂ ਬਾਜ਼ ਆਊਗੀ, ਉਹਦੀ ਆਦਤ ਨਾ ਕਦੇ ਜਾਵੇ। ਕਿਸੇ ਵੀ ਬੇਗਾਨੇ ਮੁੰਡੇ ਨੂੰ ਮੇਰਾ ਭਰਾ ਬਣਾ ਲਈ, ਜਦੋਂ ਮੇਰਾ ਕੋਈ ਭਰਾ ਹੀ ਨਹੀਂ ਸੀ, ਮੈਂ ਕਿਵੇਂ ਮੰਨ ਲਾਂ ਵੀ ਉਹ ਮੇਰਾ ਭਰਾ ਹੈ? ਮੈਨੂੰ ਤਾਂ ਇਹ ਸੀਗਾ ਕਿ ਇਹੋ ਜਿਹੇ ਹਾਲਾਤਾਂ 'ਚ ਆ ਕੇ ਉਹ ਸੁਧਰ ਗਈ ਹੋਊਗੀ, ਪਰ ਨਹੀਂ।
ਕੁੜੇ ਤੂੰ ਕੀ ਇੱਥੇ ਬੈਠੀ ਲੋਕਾਂ ਦੇ ਘਰਾਂ 'ਚ ਝਾਤੀਆਂ ਮਾਰੀ ਜਾਂਦੀ ਆ? ਕਿਸੇ ਕੰਮ ਧੰਦੇ ਨੂੰ ਹੱਥ ਪਾ ਲਾ। ਬਹਿ ਗਈ ਚਬੂਤਰੇ ਤੇ ਚੜ ਕੇ, ਜਮੀ ਸੰਗ ਸ਼ਰਮ ਲਹਿ ਗਈ ਨਾ। ਮੈਨੂੰ ਸੁੱਖ ਕੇ ਦਿੱਤੇ ਹੋਏ ਸਾਰੇ ਕੰਮ।
ਮੰਮੀ, ਮੈਂ ਸਾਰੇ ਕੰਮ ਕਰ ਲਏ ਸੀ। ਮੈਂ ਐਵੇਂ ਸੀ ਵੀ ਕੋਠੇ ਤੋਂ ਝਾੜ ਆਉਣੀ ਆ ਤੇ ਤਾਂ ਮੈਂ ਕੋਠੇ ਨੂੰ ਜਾਂਦੀ ਸੀ।
ਅੱਛਾ, ਕੀ ਤਾਂ ਤੂੰ ਗੁਆਂਢੀਆਂ ਦੇ ਘਰੇ ਜਾਂਦੀ ਆ? ਮੈਂ ਤਾਂ ਦੇਖਿਆ ਨੀ ਤੇਰੇ ਹੱਥ 'ਚ ਝਾੜੂ ਵੀ ਤੂੰ ਕੋਠਾ ਸੰਭਰਨ ਜਾਂਦੀ ਹੈਗੀ।
ਮੈਂ ਦੇਖਣ ਹੀ ਜਾਂਦੀ ਸੀ ਵੀ ਕਿੰਨੀ ਕੁ ਹਨੇਰੀ ਨੇ ਗੰਦ ਪਾਤਾ, ਵੀ ਮੈਂ ਫਿਰ ਸੰਭਰ ਆਉਂਗੀ।
ਐ ਮੈਂ ਦੇਖਣੀ ਜਾਂਦੀ ਸੀ, ਜਿਵੇਂ ਮੈਨੂੰ ਪਤਾ ਹੀ ਨਹੀਂ ਹੁੰਦਾ ਕਿਸੇ ਕੰਮ ਦਾ। ਕਿ ਬੈਠੀ ਤੂੰ ਕੋਠੇ ਕਣੀ ਪਿੱਠ ਕਰਕੇ ਆ, ਹੈ ਦੇਖੀ ਜਾਂਦੀ ਆ ਤੂੰ ਇੱਧਰ ਆ ਤੇ ਮੈਨੂੰ ਦੱਸਦੀ ਆ ਕਿ ਮੈਂ ਕੋਠੇ ਤੇ ਚੜੀ ਸੀ ਜੀ ਕੋਠਾ ਸੁੰਭਰਨ। ਜੇ ਕੋਠੇ ਤੇ ਜਾਣਾ ਸੀ ਬਾਲਟੀ ਪਾਣੀ ਦੀ ਲਿਆਂਦੀ ਬੇ ਛਿੜਕਣ ਨੂੰ ਕੋਠਾ, ਹੱਥ 'ਚ ਝਾੜੂ ਹੁੰਦਾ, ਮੈਂ ਮੰਨ ਲੈਂਦੀ ਵੀ ਤੂੰ ਕੋਠਾ ਸੁੰਭਰਨ ਜਾਨੀ ਆ।
ਮਾਂ, ਚੱਲ ਆਹ ਗੱਲਾਂ ਤਾਂ ਬਾਅਦ ਚੋਂ ਕਰੀ ਮੇਰੇ ਨਾਲ, ਜਿਹੜੀ ਤੂੰ ਕੁੱਤੇ ਖਾਣੀ ਮੇਰੇ ਨਾਲ ਕਰਨੀ ਹੁੰਦੀ ਉਹ ਤਾਂ ਰੋਜ਼ ਕਰਦੀ ਆ। ਮੈਂ
ਨਹੀਂ, ਇਹਨੂੰ ਕੁੱਤੇ ਖਾਣੀ ਨਹੀਂ ਕਹਿੰਦੇ, ਇਹਨੂੰ ਗੌਰ ਰੱਖਣੀ ਕਹਿੰਦੇ। ਮੈਂ ਤੇਰੇ ਤੇ ਗੌਰ ਰੱਖਦੀ ਆ ਵੀ ਤੂੰ ਕੰਮ ਨਹੀਂ ਕਰਦੀ। ਨਹੀਂ ਮੈਨੂੰ ਕੀ ਲੋੜ ਹੈ ਪੁੜਪੜੀ ਪੱਟ ਕਰਨ ਦੀ, ਜੇ ਤੂੰ ਕੋਈ ਹੱਥ ਪਾਉਂਦੀ ਹੋਵੇਂ ਆਪ ਤੋਂ ਕੰਮ ਨੂੰ।
ਮੇਰੇ ਤੇ ਗੌਰ ਰੱਖ ਕੇ ਮਾਂ ਕੀ ਕਰੇਂਗੀ? ਮੈਂ ਕਿਹਦੇ ਕੋਲ ਜਾਣਾ, ਕਿਹਦੇ ਕੋਲ ਵਗ ਜੂੰਗੀ? ਜੇ ਮੈਂ ਜਾਣਾ ਹੁੰਦਾ ਕੱਲ ਹੀ ਉਹਨਾਂ ਨਾਲ ਵਗ ਜਾਂਦੀ ਜਿਹੜੇ ਮੈਨੂੰ ਲੈਣ ਆਏ ਸੀ। ਮੈਂ ਸਾਫ਼ ਜਵਾਬ ਦੇਤਾ।
ਹਾਏ ਬੇ ਰੱਬਾ, ਪੁੱਠੇ ਦਿਮਾਗ ਦੀ, ਸਾਫ਼-ਸਾਫ਼ ਜਵਾਬ ਦੇਤਾ ਇਹਨੇ। ਨਹੀਂ, ਮੈਂ ਤੈਨੂੰ ਉਹ ਨਹੀਂ ਕਹਿੰਦੀ, ਮੈਂ ਤਾਂ ਧੰਦਿਆਂ 'ਚ ਗੌਰ ਰੱਖਣੀ ਕਹਿੰਦੀ ਆ। ਹਾਂ, ਦੱਸ ਕੀ ਕਹਿੰਦੀ ਤੀ?
ਮਾਂ, ਤੈਨੂੰ ਮੇਰੇ ਤੇ ਕੋਈ ਸ਼ੱਕ ਤਾਂ ਨਹੀਂ ਹੈਗਾ?
ਭਾਈ, ਉਹ ਤਾਂ ਮੈਨੂੰ ਸ਼ੱਕ ਕੋਈ ਨਹੀਂ ਹੈਗਾ ਤੇਰੇ ਤੇ, ਪਰ ਜਦੋਂ ਹਾਂ ਹੁਣ ਐ ਬੈਠੀ ਜੀ ਦੇਖੀ, ਮੈਨੂੰ ਚੰਗਾ ਨਹੀਂ ਲੱਗਿਆ, ਮੈਨੂੰ ਤਾਂ ਬੁਰਾ ਲੱਗਿਆ।
ਐਵੇਂ ਨਹੀਂ ਮਾਂ ਮੈਂ ਕਹਿ ਰਹੀ ਵੀ ਉਹ ਕੱਲ ਆਏ ਸੀਗੇ ਹਨਾ, ਕਿਤੇ ਤੂੰ ਸੋਚੇ ਵੀ ਮੈਂ ਝੂਠ ਬੋਲਦੀ ਆ, ਪਰ ਮੈਂ ਸੱਚੀ ਕਹਿ ਰਹੀ ਹਾਂ, ਮੈਂ ਕੋਈ ਝੂਠ ਨਹੀਂ ਬੋਲਦੀ।
ਹਾਂ।
ਜੇ ਮੈਂ ਉਹਨਾਂ ਨੂੰ ਜਾਣਦੀ ਹੁੰਦੀ ਤੈਨੂੰ ਮੈਂ ਉਹਦੀ ਦੱਸ ਦਿੰਦੀ। ਮੈਨੂੰ ਸੱਚੀ ਡਰ ਜਿਹਾ ਲੱਗੀ ਜਾਂਦਾ ਆਪਦੇ ਆਪ ਤੋਂ ਵੀ ਕਿਤੇ ਤੁਸੀਂ ਨਾ ਮੈਨੂੰ ਘਰੋਂ ਕੱਢ ਦੋ।
ਅਸੀਂ ਤਾਂ ਨਹੀਂ ਘਰੋਂ ਕੱਢਦੇ, ਤੇਰਾ ਘਰ ਹੈ ਧੀਏ, ਤੂੰ ਆਪਦਾ ਸਮਾਰ ਆਪਦਾ ਸਾਂਭ, ਵਧਾ ਘਟਾ ਤੇਰੀ ਮਰਜ਼ੀ। ਜਿੰਨਾ ਕੁ ਮੈਥੋਂ ਹੋਇਆ ਮੈਂ ਤਾਂ ਅੱਜ ਤਿੱਕਰ ਭਾਈ ਕਰਕੇ ਕੰਮ ਇੱਥੇ ਤੱਕਰ ਘਰ ਲੈ ਆਈ। ਤੇਰੇ ਬੰਦੇ ਦਾ ਤੈਨੂੰ ਪਤਾ ਹੀ ਹੈ ਕੰਮ ਕਰਨ ਵਾਲੇ ਦਾ, ਸਾਨੂੰ ਕੋਈ ਮੈਨੂੰ ਤਾਂ ਕੋਈ ਸ਼ੱਕ ਨਹੀਂ ਤੇਰੇ ਤੇ। ਹੋਰ ਬਸ ਆ ਕਹੇ ਤੋਂ ਕੰਮ ਕਰ ਲਿਆ ਕਰ, ਕਦੇ ਆਪ ਵੀ ਦੇਖ ਕੇ ਗੌਰ ਨਾ ਕਰ ਲਿਆ ਕਰ। ਮੈਨੂੰ ਤਾਂ ਆਹੀ ਟੈਨਸ਼ਨ ਰਹਿੰਦੀ ਹੈ ਵੀ ਮੈਂ ਹੁਣ ਕਿੰਨਾ ਕੁ ਚਿਰ ਤੈਨੂੰ ਐ ਕਹਿ ਕਹਿ ਕੇ ਧੰਦੇ ਕਰਾਉਂਗੀ ਧੀਏ, ਮੈਂ ਵੀ ਹੁਣ ਬੁਢੇਪੇ ਚ ਆ।
ਕਰਦੀ ਆ ਮੈਂ ਕੰਮ ਜਾ ਕੇ ਅੰਦਰ ਮੈਂ।
ਐਂ ਕਰੀ, ਪਹਿਲਾਂ ਤਾਂ ਘੁੱਟ ਕੇ ਚਾਹ ਬਣਾ ਦੇ ਮੇਰੇ ਵਾਸਤੇ।
ਬਣਾ ਦਿੰਨੀ ਆ।
ਹਾਂ, ਫੇਰ ਨਾ ਉਹ ਇੱਧਰਲਾ ਕਮਰਾ ਝਾੜਨ ਵਾਲਾ ਰਹਿੰਦਾ, ਉਹ ਝਾੜ ਲਈ।
ਠੀਕ ਹੈ ਮਾਂ।
ਆਹੋ, ਉਹਨੂੰ ਕਰ ਦੇ ਲੋਟ।
ਮਨਿੰਦਰ।
ਹਾਂਜੀ ਮੰਮੀ।
ਉਹ ਤਾਂ ਕੱਲੀ ਲੱਗੀ ਪਈ ਐ, ਲੈ ਮੈਂ ਕਰਾ ਦਿੰਨੀ ਆ ਨਾਲ ਸਾਫ ਸਫਾਈ।
ਉਹ ਬਸ ਮੰਮੀ, ਹੁਣ ਮੈਂ ਤਾਂ ਲਿਬੜੀ ਹਾਂ, ਤੁਸੀਂ ਕਾਹਤੋਂ ਲਿਬੜਦੇ ਹੋ?
ਲੈ ਲਿਬੜਨ ਨੂੰ ਕੀ ਐ, ਕਿਹੜਾ ਛੋਟਾ ਮੋਟਾ ਵਿਹੜਾ ਹੈ ਵੀ ਤੂੰ ਕੱਲੀ ਉਹ ਕਰ ਲੇਗੀ।
ਉਹ ਬਸ ਕੋਈ ਨਾ ਮੰਮੀ, ਤੁਸੀਂ ਨਾ ਤੁਸੀਂ ਜਾ ਅੰਦਰ ਜਾ ਕੇ ਬੈਠ ਜਾਓ ਤੁਸੀਂ।
ਲੈ, ਤੂੰ ਵੀ ਭਾਈ ਆਪਦੇ ਸਰੀਰ ਨਾਲ ਬਾਹਲਾ ਧੱਕਾ ਕਰਦੀ ਆਂ, ਫੇਰ ਮੁੜ ਕੇ ਕਹੀ ਜਾ ਮੈਂ ਹੁਣ ਮੇਰਾ ਮੋਢਾ ਦੁਖਦਾ, ਹੁਣ ਆਏ ਹੁੰਦਾ ਹੈਗਾ। ਪਹਿਲਾਂ ਤੂੰ ਆਪਦਾ ਕੱਲੀ ਲੱਗ ਜਾਂਦੀ ਆ ਕੰਮ ਕਰਨ।
ਕੁਛ ਨਹੀਂ ਹੁੰਦਾ ਮੰਮੀ, ਆ ਤਿੰਨ ਚਾਰ ਦਿਨ ਹਨੇਰੀਆਂ ਚੱਲੀ ਜਾਂਦੀਆਂ ਸੀਗੀਆਂ, ਆ ਕਿੰਨਾ ਤਾਂ ਰੇਤਾ ਹੋਇਆ ਪਿਆ ਸੀ, ਮੈਂ ਕਿਹਾ ਚੱਲ ਧੋ ਦਾਂ। ਨਾਲ ਕੁਛ ਨਹੀਂ ਹੁੰਦਾ, ਬਸ 10-15 ਮਿੰਟ ਦੀ ਗੱਲ ਆ, ਬਸ ਇੰਨਾ ਇੰਨਾ ਹੀ ਰਹਿ ਗਿਆ ਬਾਹਰ ਤੱਕ, ਮੈਂ ਕਰ ਲੈਣੀ ਆ।
ਚੰਗਾ ਫਿਰ ਆਪਦੀ ਜਿੱਦ ਤੋਂ ਤਾਂ ਨਹੀਂ ਮੁੜਦੀ ਹੁੰਦੀ ਤੂੰ, ਹਿੰਡਣ ਤਾਂ ਬਾਹਲੀ ਹੈਗੀ।
ਤੂੰ ਐਂ ਕਰ ਲੈ ਮੰਮੀ, ਜੇ ਤੂੰ ਕੰਮ ਕਰਨੀ ਘੁੱਟ ਘੁੱਟ ਚਾਹ ਧਰ ਲੈ, ਮੈਂ ਵੀ ਪੀ ਲੂੰਗੀ ਆ ਕੇ।
ਚੱਲ ਚਾਹ ਤਾਂ ਮੈਂ ਬਣਾਉਣੀ ਆ, ਪਰ ਪੁੱਤ ਮੈਂ ਤੇਰੇ ਨਾਲ ਇੱਕ ਗੱਲ ਵੀ ਕਰਨੀ ਸੀਗੀ।
ਹਾਂ ਮਾਂ, ਦੱਸੋ।
ਦੇਖੀ, ਮੇਰੇ ਤਾਂ ਨਾ ਦਿਮਾਗ ਤੋਂ ਜੀਤੀ ਲਹਿੰਦੀ ਨਹੀਂ ਹੈਗੀ। ਹੁਣ ਕੁਛ ਤਾਂ ਸੋਚ ਪੁੱਤ ਵੀ ਉਹਦੇ ਨਾਲ ਕਿਵੇਂ ਮਿਲਾਂ, ਕਿਵੇਂ ਉਹਨੂੰ ਚੰਦਰੀ ਨੂੰ ਮੇਰਾ ਮੋਹ ਆਵੇ, ਕੀ ਕਰੀਏ ਆਪਾਂ?
ਮਾਂ, ਮਿਲਣ ਦੀ ਗੱਲ ਹੋਈ ਸੀ ਤੇ ਆਪਾਂ ਮਿਲ ਆਏ। ਜਦੋਂ ਉਹਨੇ ਆਪਣੀ ਪਛਾਣਨ ਤੋਂ ਹੀ ਇਨਕਾਰ ਕਰਤਾ, ਉਹਨੇ ਤਾਂ ਸਾਫ਼ ਤੁਹਾਡੇ ਮੂੰਹ ਤੇ ਐਂ ਕਹਿਤਾ ਵੀ ਮੇਰੀ ਮਾਂ ਤਾਂ ਮਰੀ ਹੋਈ ਆ। ਦੱਸ ਇਹ ਤੋਂ ਉੱਤੇ ਕੀ ਹੈ?
ਪੁੱਤ ਹੁਣ ਉਹ ਵੀ ਮਜਬੂਰ ਐ, ਉਹਨੂੰ ਵੀ ਐ ਵੀ ਇੰਨਾ ਚਿਰ ਮੇਰੀ ਮਾਂ ਨੇ ਮੇਰੀ ਸਾਰ ਨਹੀਂ ਲਈ, ਮੈਨੂੰ ਭੁਰਕ ਨੂੰ ਛੱਡ ਕੇ ਤੁਰ ਗਈ। ਉਹਦੇ ਭਾਅ ਦੀ ਤਾਂ ਪੁੱਤ ਮੈਂ ਉਦੋਂ ਦੀ ਮਰੀ ਹੋਈ ਸੀ, ਮੈਨੂੰ ਪਤਾ ਉਹਦਾ ਗੁੱਸਾ ਏਡੀ ਛੇਤੀ ਨਹੀਂ ਢਹਿਣਾ ਹੋਣਾ।
ਫਿਰ ਮੰਮੀ, ਫਿਰ ਤੁਹਾਨੂੰ ਪਤਾ ਹੈ ਬਹੁਤ ਵੱਡੀ ਗੱਲ ਹੈ ਵੀ ਤੁਸੀਂ ਜਵਾਕੜੀ ਨੂੰ ਨਿੱਕੀ ਜਿਹੀ ਨੂੰ ਉੱਥੇ ਛੱਡਿਆ ਏ, ਉਹ ਨਹੀਂ ਤੁਹਾਨੂੰ ਐਕਸੈਪਟ ਕਰੂਗੀ, ਜਿੰਨਾ ਤੁਸੀਂ ਮਰਜ਼ੀ ਉਹਨਾਂ ਕੋਲ ਵਗ ਜਾਓ।
ਪੁੱਤ ਹੁਣ ਤੈਨੂੰ ਵੀ ਪਤਾ, ਦੇਖ ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ। ਮੇਰੇ ਉਦੋਂ ਹਾਲਾਤ ਹੀ ਇਹੋ ਜਿਹੇ ਸੀ, ਮੈਂ ਵੀ ਮਜਬੂਰ ਸੀ। ਨਹੀਂ ਕਿਹੜੀ ਮਾਂ ਆਪਦੇ ਧੀ ਪੁੱਤ ਨੂੰ ਆਪਦੇ ਤੋਂ ਦੂਰ ਕਰਦੀ ਹੈ, ਤੂੰ ਮੈਨੂੰ ਆਪ ਹੀ ਦੱਸ।
ਮਾਂ, ਸਿਰ ਤੋਂ ਜਿੰਨਾ ਕੁ ਜ਼ੋਰ ਲੱਗਿਆ ਸੀ ਦੇਖ ਲੈ, ਪਤਾ ਕੀਤਾ ਵੀ ਕਿੱਥੋਂ ਆ ਕਿੱਥੋਂ ਨਹੀਂ, ਅਸੀਂ ਉੱਥੇ ਘਰ ਤੱਕ ਵੀ ਪਹੁੰਚ ਗਏ, ਅਸੀਂ ਉੱਥੋਂ ਵੀ ਬੇਇੱਜ਼ਤੀ ਕਰਵਾ ਲਈ। ਹੈਂ, ਤੇਰੇ ਸਾਹਮਣੇ ਦੇਖ ਲੈ ਜੀਤੀ ਨੇ ਕੀ ਕੁਛ ਕਿਹਾ, ਸਗੋਂ ਇਹਨਾਂ ਗੱਲਾਂ ਤੇ ਲਾਡੀ ਤੇ ਵੀ ਅਸਰ ਹੋਇਆ।
ਮੇਰਾ ਤਾਂ ਪੁੱਤ ਸੱਚੀ ਕਾਲਜਾ ਮੱਚੀ ਜਾਂਦਾ ਉਦੋਂ ਦਾ, ਜਵਾਕੜੀ ਦੇ ਉਹ ਹਾਲ ਦੇਖ ਕੇ। ਦੇਖ ਲਾ ਉਹਦੀ ਸੱਸ ਕਿੱਡੀ ਤੇਜ਼ ਸੀ, ਹੈਂ ਕਿਵੇਂ ਉੱਤੋਂ ਦੀ ਹੋ ਕੇ ਮਿਲਦੀ ਸੀ, ਪਤਾ ਨਹੀਂ ਮੇਰੀ ਨਿਆਣੀ ਨਾਲ ਕੀ ਕੀ ਕਰਦੀ ਹੋਊ। ਬੰਦਾ ਤਾਂ ਮੈਨੂੰ ਇੱਕ ਝੁੱਡੂ ਜਿਹਾ ਲੱਗਿਆ। ਹੈਂ
ਜਿਹੜੀਆਂ ਮਾਂ ਪਿਓ ਵਾਰੀਆਂ ਹੁੰਦੀਆਂ ਨਾ, ਫਿਰ ਉਹਨਾਂ ਨਾਲ ਇਹੋ ਜਿਹਾ ਕੁਛ ਹੀ ਹੁੰਦਾ। ਜਦੋਂ ਤੂੰ ਪਹਿਲਾਂ ਨਹੀਂ ਆਪਦੀ ਧੀ ਦਾ ਸੋਚਿਆ ਤਾਂ ਹੁਣ ਵੀ ਐਂ ਸੋਚ ਲੈ ਵੀ ਤੂੰ ਆਪਦੀ ਧੀ ਨੂੰ ਜਾਣਦੀ ਨਹੀਂ, ਬਸ ਜਿਹੜੇ ਹਾਲਾਤਾਂ 'ਚ ਉਹ ਹੁਣ ਤੱਕ ਰਹੀ ਹੈ ਨਾ, ਉਹਨੂੰ ਉਹੀ ਹਾਲਾਤਾਂ 'ਚ ਰਹਿਣ ਦੇ। ਉਹਨੂੰ ਉਹ ਹਾਲਾਤ ਪਸੰਦ ਆਉਣ ਲੱਗ ਗਏ, ਉਹਨੂੰ ਉੱਥੇ ਹੀ ਰਹਿਣਾ ਪਸੰਦ ਕਰਦੀ ਆ ਉਹ।
ਪੁੱਤ ਪੁੱਤ ਇੱਕ ਮਾਂ ਤੋਂ ਇਹ ਚੀਜ਼ਾਂ ਨਹੀਂ ਜਰੀਆਂ ਜਾਂਦੀਆਂ।
ਫਿਰ ਮਾਂ ਉਹ ਹੀ ਮਾਂ ਉਦੋਂ।
ਜਿੰਨਾ ਜਿੰਨਾ ਚਿਰ ਤਾਂ ਉਹ ਮੇਰੀਆਂ ਅੱਖਾਂ ਤੋਂ ਦੂਰ ਸੀ, ਮੈਨੂੰ ਨਹੀਂ ਉਹਦਾ ਭੇਤ ਸੀਗਾ, ਓਨਾ ਚਿਰ ਤਾਂ ਮੈਂ ਪੁੱਤ ਕੱਟ ਲਿਆ, ਪਰ ਹੁਣ ਤਾਂ ਸਹੁੰ ਲੱਗੇ ਮੈਨੂੰ ਐਂ ਲੱਗਦਾ ਮੈਂ ਕਿਹੜੇ ਵੇਲੇ ਆਪਦੀ ਧੀ ਦੇ ਕੋਲੇ ਉੱਡ ਕੇ ਵਗ ਜਾ।
ਮਾਂ, ਜਦੋਂ ਉਹ ਨਿਆਣੀ ਨਾਲ ਜਾਂ ਕੁਛ ਹੁੰਦਾ ਸੀਗਾ, ਉਦੋਂ ਤੇਰੀ ਮਾਂ ਕਿੱਥੇ ਗਈ ਸੀ? ਅੱਛਾ, ਅੱਜ ਤੈਨੂੰ ਉਹਦੇ ਵੱਲ ਦੇਖ ਕੇ ਅੱਜ ਤੈਨੂੰ ਉਹ ਤੇ ਤਰਸ ਆ ਗਿਆ। ਜਦੋਂ ਤੂੰ ਨਿੱਕੀ ਜਿਹੀ ਨੂੰ ਛੱਡ ਕੇ ਗਈ ਸੀ, ਉਦੋਂ ਤੈਨੂੰ ਤਰਸ ਨਹੀਂ ਆਇਆ? ਤੇ ਮਾਂ, ਹੁਣ ਨਾ ਆਪਦਾ ਪਿਆਰ ਜਾਂ ਆਪਦੇ ਅੰਦਰ ਹੀ ਰੱਖ, ਹੁਣ ਇਹਦਾ ਕੋਈ ਮਤਲਬ ਨਹੀਂ ਹੈਗਾ। ਨਾ ਉਹ ਤੇਰੇ ਕੋਲ ਵਾਪਸ ਆਵੇ ਨਾ ਕਰੇ, ਨਾ ਉਹ ਲਾਡੀ ਦੀ ਗੱਲ ਮੰਨੇ, ਕਿਉਂਕਿ ਨਾ ਉਹ ਲਾਡੀ ਨੂੰ ਉਹਨੇ ਕਦੇ ਦੇਖਿਆ, ਨਾ ਉਹ ਲਾਡੀ ਨੂੰ ਜਾਣਦੀ ਹੈ ਕਿ ਉਹਦਾ ਮੋਹ ਪਿਆਰ ਹੋਵੇ ਆਪਦੇ ਭਰਾ ਨਾਲ।
ਨਾ ਧੀਏ, ਹਾਂ ਵਾਪਸ ਆਉਣ ਵਾਲੀ ਗੱਲ ਐ ਨਾ ਕਹਿ। ਤੈਨੂੰ ਪਤਾ ਹੈਗਾ ਵੀ ਮੈਨੂੰ ਤਾਂ ਹਰ ਪਲ ਮੇਰੀ ਧੀ ਦੀ ਉਡੀਕ ਰਹਿੰਦੀ ਹੈ ਵੀ ਬਸ ਉਹ ਕਿਹੜਾ ਵੇਲਾ ਹੈ ਵੀ ਜਦੋਂ ਮੇਰੀ ਧੀ ਮੇਰੇ ਕੋਲੇ ਆ ਜੇ। ਮੈਂ ਇਦੋਂ ਪਹਿਲਾਂ ਤਾਂ ਕੱਟ ਲਿਆ ਪੁੱਤ ਉਹਦੇ ਬਿਨਾਂ, ਹੁਣ ਤਾਂ ਮੇਰੇ ਨਾ ਸਾਹ ਵੀ ਸੌਖੇ ਨਹੀਂ ਨਿਕਲਣੇ ਮੇਰੀ ਧੀ ਬਿਨਾਂ।
ਤੂੰ ਮੈਨੂੰ ਐਂ ਦੱਸ ਫਿਰ, ਚੱਲ ਆਪਾਂ ਦੁਬਾਰੇ ਚੱਲੇ ਆਉਣੇ ਆ, ਉਹਨੇ ਦੁਬਾਰੇ ਫੇਰ ਸਾਰਾ ਕੁਝ ਉਹੀ ਕੁਝ ਕਰਨਾ, ਫਿਰ ਆਪਾਂ ਕੀ ਕਰਾਂਗੇ ਦੱਸ? ਕੀ ਤੇਰੇ ਕੋਲ ਕੀ ਤਰੀਕਾ ਉਹਨੂੰ ਮਨਾਉਣ ਦਾ ਵੀ ਉਹ ਤੇਰੀ ਗੱਲ ਮੰਨ ਲੇ, ਦੱਸ?
ਹੁਣ ਇੱਕ ਵਾਰੀ ਚਲੋ ਆਪਣੇ ਨਾਲ ਗੁੱਸੇ ਹੋ ਗਈ, ਹੁਣ ਆਪਾਂ ਐਂ ਤਾਂ ਨਹੀਂ ਹੱਥ ਤੇ ਹੱਥ ਧਰ ਕੇ ਬਹਿ ਜਾਂਗੇ ਵੀ ਮੁੜ ਕੇ ਉਹਦੀ ਫੇਰ ਨਾ ਸਾਰ ਲਈਏ। ਮੈਨੂੰ ਪਤਾ ਵੀ ਉਹਦੇ 'ਚ ਗੁੱਸਾ ਹੈਗਾ ਹਲੇ, ਪਰ ਉਹ ਇੰਨੇ ਛੇਤੀ ਨਹੀਂ ਪੁੱਤ ਠੰਡਾ ਹੁੰਦਾ।
ਫਿਰ ਮਾਂ, ਵਾਰੀ-ਵਾਰੀ ਉੱਥੇ ਜਾ ਕੇ ਵੀ ਕੀ ਮਤਲਬ ਆ? ਆਪਦੀ ਬੇਇੱਜ਼ਤੀ ਕਰਾਉਣ ਦਾ ਤਾਂ ਮਤਲਬ ਹੀ ਨਹੀਂ ਹੈਗਾ, ਨਾਲੇ ਲਾਡੀ ਨੂੰ ਦੁੱਖ ਹੁੰਦਾ ਉਸ ਗੱਲ ਦਾ। ਮੈਂ ਇਕੱਲੀ ਉਹਨਾਂ ਤੋਂ ਬਿਨਾਂ ਪੈਰ ਪੱਟ ਨਹੀਂ ਸਕਦੀ, ਤੇ ਤੂੰ ਜੇ ਤੂੰ ਉੱਥੇ ਜਾਏਂਗੀ ਉਹਨੂੰ ਗੁੱਸਾ ਆਊਗਾ ਤੈਨੂੰ ਦੇਖ ਕੇ।
ਪੁੱਤ, ਮੈਨੂੰ ਪਤਾ ਹੈ ਵੀ ਮੈਨੂੰ ਦੇਖ ਕੇ ਉਹਨੂੰ ਚੀਹ ਚੜਦੀ ਹੈ, ਪਰ ਤੂੰ ਲਾਡੀ ਨਾਲ ਇੱਕ ਵਾਰੀ ਗੱਲ ਕਰ। ਹਾੜੇ ਮੇਰੀ ਧੀ, ਇਹ ਕੰਮ ਤੁਸੀਂ ਦੋਨੇ ਜਾਣੇ ਕਰ ਸਕਦੇ ਹੋ। ਦੇਖ, ਤੈਨੂੰ ਤੇਰੇ ਮੂਹਰੇ ਮੈਂ ਮਿਹਨਤ ਹੀ ਕਰਦੀ ਆ।
ਮਾਂ, ਮਿੰਨਤ ਕਰਨ ਦੀ ਗੱਲ ਨਹੀਂ ਹੈਗੀ, ਲਾਡੀ ਨਹੀਂ ਮੇਰੀ ਗੱਲ ਸੁਣਦਾ। ਜਦੋਂ ਕੱਲ ਉਧਰੋਂ ਆਈ ਸੀ, ਮੈਂ ਉਦੋਂ ਵੀ ਉਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨੇ ਨਹੀਂ ਮੇਰੀ ਗੱਲ ਸੁਣੀ। ਹਾਂ, ਤੂੰ ਗੱਲ ਕਰਕੇ ਦੇਖ ਲੈ, ਜੇ ਤੇਰੀ ਗੱਲ ਸੁਣਦਾ ਤਾਂ।
ਪੁੱਤ, ਜੇ ਮੇਰੀ ਗੱਲ ਸੁਣਦਾ ਹੁੰਦਾ ਫਿਰ ਤਾਂ ਮੈਂ ਕਹਿ ਹੀ ਦਿੰਦੀ, ਫਿਰ ਤੈਨੂੰ ਕਹਿਣ ਦੀ ਕੀ ਲੋੜ ਸੀ?
ਮਾਂ, ਮੇਰੀ ਵੀ ਨਹੀਂ ਸੁਣਦਾ।
ਚੱਲ ਕੋਈ ਨਹੀਂ, ਮੈਂ ਚਾਹ ਦੀ ਘੁੱਟ ਕਰਦੀ ਆ। ਪੁੱਤ ਬਣ ਕੇ ਇੱਕ ਵਾਰੀ ਮੇਰੇ ਕਹੇ ਤੋਂ ਗੱਲ ਕਰ ਲਈ।
ਮਾਂ, ਗੱਲ ਕਰਕੇ ਕਰੂੰਗੀ ਕੀ? ਇਸ ਗੱਲ ਦਾ ਕੋਈ ਹੱਲ ਹੀ ਨਹੀਂ ਹੈਗਾ। ਇੱਕ ਉਮੀਦ ਸੀਗੀ ਸਾਨੂੰ ਵੀ ਹਾਂ ਜੇ ਭੈਣ ਦਾ ਪਤਾ ਲੱਗ ਜੂਗਾ, ਉੱਥੇ ਜਾ ਕੇ ਉਹਨੂੰ ਇੱਥੇ ਲਿਆਵਾਂਗੇ, ਉਹਦੇ ਹੱਕ ਉਹਨੂੰ ਦੇਵਾਂਗੇ, ਪਰ ਸਾਡੇ ਤਾਂ ਉਹ ਉਮੀਦ ਵੀ ਟੁੱਟ ਗਈ ਮਾਂ। ਸਾਡੇ ਪੱਲੇ ਕੁਝ ਵੀ ਨਹੀਂ ਰਿਹਾ ਹੁਣ। ਸਾਡੇ ਕੋਲ ਤਾਂ ਸਾਰੇ ਰਿਸ਼ਤੇ ਨਾਤੇ ਟੁੱਟ ਗਏ ਸਿਰਫ ਮਾਂ ਤੇਰੇ ਕਰਕੇ। ਕੋਈ ਰਿਸ਼ਤੇਦਾਰ ਸਾਡੇ ਨਾਲ ਨਹੀਂ ਵਰਤਦਾ, ਕੋਈ ਭੈਣ ਭਰਾ ਹੈ, ਕੌਣ ਸਾਡੇ ਨਾਲ ਦੁੱਖ ਸੁੱਖ 'ਚ ਖੜਦਾ? ਕੋਈ ਵੀ ਨਹੀਂ ਖੜਦਾ। ਸਿਰਫ ਕਿਹਦੇ ਕਰਕੇ ਮਾਂ? ਸਿਰਫ ਤੇਰੇ ਕਰਕੇ, ਕਿਉਂਕਿ ਅੱਜ ਤੱਕ ਤੂੰ ਨਹੀਂ ਕਿਸੇ ਨਾਲ ਵਰਤਿਆ, ਅੱਜ ਤੱਕ ਤੂੰ ਨਹੀਂ ਕਿਸੇ ਨਾਲ ਸਿੱਧੇ ਮੂੰਹ ਬੋਲੀ, ਤੇ ਜਿਹੜਾ ਕੁਝ ਤੂੰ ਕੀਤਾ ਨਾ, ਕੋਈ ਨਹੀਂ ਆਪਣੇ ਪਿੰਡ ਦੇ ਲੋਕ ਤੱਕ ਵੀ ਆਪਣੇ ਨਾਲ ਨਹੀਂ ਵਰਤਣਾ ਪਸੰਦ ਕਰਦੇ ਮਾਂ।
ਪੁੱਤ, ਮੈਂ ਕਿੰਨੇ ਕੁ ਵਾਰੀ ਮੰਨਾਂ ਤੁਹਾਡੇ ਮੂਹਰੇ ਵੀ ਭਾਈ ਮੈਥੋਂ ਬਹੁਤ ਵੱਡੀਆਂ ਗਲਤੀਆਂ ਹੋ ਗਈਆਂ, ਹੁਣ ਇਹਨਾਂ ਗਲਤੀਆਂ ਦੀ ਸਜ਼ਾ ਮੈਨੂੰ ਰੋਜ਼-ਰੋਜ਼ ਦਿਓਗੇ ਪੁੱਤ?
ਮਾਂ, ਗਲਤੀ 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 ਕਹਿ ਕੇ ਮਾਂ ਉਹ ਸਾਰਾ ਕੁਝ ਨਹੀਂ ਧੋਇਆ ਜਾਂਦਾ ਜਿਹੜਾ ਕੁਝ ਤੂੰ ਕੀਤਾ। ਤੂੰ ਸਾਰਾ ਕੁਝ ਕਰਕੇ ਅੱਜ ਤੂੰ ਕਹਿ ਰਹੀ ਮੇਰੇ ਤੋਂ ਗਲਤੀ ਹੋ ਗਈ। ਗਲਤੀ ਤੂੰ ਚੱਲ ਮੰਨ ਲਈ, ਕਿ ਤੇਰੀ ਗਲਤੀ ਮੰਨਣ ਨਾਲ ਸਾਰਾ ਕੁਝ ਵਾਪਸ ਹੋ ਜਾਊਗਾ? ਐਂ ਦੱਸ ਦੇ। ਨਹੀਂ ਹੁੰਦਾ ਨਾ ਮਾਂ। ਉਦੋਂ ਤੇਰਾ ਦਿਲ ਕਿੱਥੇ ਸੀਗਾ ਜਦੋਂ ਤੂੰ ਆਹ ਸਾਰਾ ਕੁਝ ਕਰੀ ਜਾਂਦੀ ਸੀ?
ਐਦੂ ਤਾਂ ਨਾ ਰੱਬ ਮੈਨੂੰ ਚੱਕ ਹੀ ਲਵੇ, ਆਹ ਨਰਕ ਭਰੀ ਜ਼ਿੰਦਗੀ ਮੈਂ ਨਹੀਂ ਜਿਉ ਸਕਦੀ। ਕਦੇ ਧੀ ਕੰਨਿਓ ਤੜਫਦੀ ਐ, ਕਦੇ ਤੁਹਾਡੀਆਂ ਗੱਲਾਂ ਸੁਣ ਕੇ ਤੜਫਦੀ ਐ।
ਮਾਂ, ਸਾਡਾ ਜੀ ਨਹੀਂ ਕਰਦਾ ਵੀ ਤੈਨੂੰ ਗੱਲਾਂ ਸੁਣਾਈਏ।
ਪਰ ਜਿਹੜਾ ਕੁਝ ਤੂੰ ਕੀਤਾ ਨਾ, ਸਾਡੇ ਅੱਖਾਂ ਸਾਹਮਣੇ ਆ ਜਾਂਦਾ ਵੀ ਜਿਹਦੇ ਕਰਕੇ ਪਤਾ ਨਹੀਂ ਕਿੰਨੀਆਂ ਕੁ ਜ਼ਿੰਦਗੀਆਂ ਰੁਲ ਗਈਆਂ। ਭੈਣ ਦੀ ਜ਼ਿੰਦਗੀ ਰੁਲ ਗਈ, ਕਾਲੇ ਦੀ, ਹਰਪ੍ਰੀਤ ਦੀ, ਮੇਰੀ, ਪਤਾ ਨਹੀਂ ਕਿਹਦੇ ਕਿਹਦੇ ਘਰ ਉਜੜੇ ਨੇ।
ਲੈ, ਆਹ ਗਲਾਸ ਹੈ, ਦੇਖ ਲੈ, ਸਟੀਲ ਦਾ ਨਵਾਂ। ਕੁੜੇ, ਉਰੇ ਆ ਨੀ ਕੁੜੀਏ।
ਹੁਣ ਕੀ ਹੋ ਗਿਆ ਮੰਮੀ ਜੀ?
ਐਂ ਦੇਖ ਲੈ, ਆ ਗਲਾਸ ਕਦੋਂ ਦਾ ਧਰਿਆ ਮੈਨੂੰ ਨਹੀਂ ਪਤਾ। ਕਿਹਨੂੰ ਤਾਂ ਚਾਹ ਪਾਣੀ ਫੜਾਇਆ ਕਿ ਆਪ ਪੀ ਕੇ ਧਰਿਆ ਆ ਪਿਆਗਾ ਇਹ। ਭਾਈ, ਜੇ ਐਂ ਜਾਣ ਲੱਗ ਗਏ ਘਰ ਚੋਂ ਇੱਕ ਇੱਕ ਕਰਕੇ ਗਲਾਸ, ਇਹ ਤਾਂ ਫਿਰ ਇੱਕ ਵੀ ਨਹੀਂ ਖੜਨਾ। ਆ ਦੇਖ ਲੈ ਕਿੱਥੇ ਪਿਆਗਾ ਭਲਾ ਐਂ ਗਲਾਸ ਕੌਣ ਧਰ ਕੇ ਗਿਆ?
ਮਾਂ, ਮੇਰੀ ਗੱਲ ਸੁਣੋ, ਗਲਾਸ ਸ਼ਰਾਬ ਵਾਲਾ, ਨਾ ਤੁਸੀਂ ਸ਼ਰਾਬ ਪੀਂਦੇ ਹੋ ਨਾ ਪੀਂਦੀ ਹਾਂ ਮੈਂ, ਪੀਂਦਾ ਤੁਹਾਡਾ ਮੁੰਡਾ।
ਮੁੰਡਾ ਤਾਂ ਪੀਂਦਾ ਗਲਨਾ, ਗੌਰ ਰੱਖਣਾ ਤਾਂ ਆਪਣਾ ਕੰਮ ਹੈ ਪੁੱਤ।
ਮਾਂ, ਹੁਣ ਕੀ ਪਤਾ ਉਹ ਕਿੱਥੇ ਕਿੱਥੇ ਗਲਾਸ ਛੱਡਦਾ, ਕਿੱਥੇ ਕਿੱਥੇ ਬੋਤਲਾਂ ਛੱਡਦਾ। ਮੈਂ ਕੱਲ ਜੱਗ ਚੱਕ ਕੇ ਲਿਆਈ ਆ ਗੇਟ ਕੋਲੋਂ, ਹੁਣ ਮੈਂ ਕਿੱਥੋਂ ਕਿੱਥੋਂ ਭਾਂਡੇ ਚੱਕਾਂ? ਤੁਸੀਂ ਮਾੜਾ ਮੋਟਾ ਉਹਨੂੰ ਵੀ ਕਹਿ ਦਿਆ ਕਰੋ। ਸਾਰੀ ਦਿਹਾੜੀ ਇਹ ਥੋੜੀ ਵੀ ਮੈਂ ਹੀ ਸੁਣੀ ਜਾਵਾਂ, ਕਿੰਨੀਆਂ ਕੁ ਸੁਣੀ ਜਾਊਂਗੀ ਮੈਂ?
ਕੁੜੇ ਵੀਰ, ਕੀ ਕਰਾਂ, ਉਹਨੂੰ ਕਹਿਨੀ ਆ, ਬੁੱਝ ਦਿਮਾਗ ਦੇ ਪੈਂਦੀ ਨਹੀਂ ਖਾਨੇ ਕੋਈ ਗੱਲ, ਤਾਂ ਧੀਏ ਉਹਦੇ ਵਾਲਾ ਵੀ ਤੇਰੇ ਤੇ ਗੁੱਸਾ ਲੈ ਜਾਂਦਾ। ਮੈਂ ਕੀ ਕਰਾਂ, ਮੈਂ ਐਂ ਸਾਂਭਦੀ ਆਈ ਆ। ਪਹਿਲਾਂ ਉਹੀ ਗੱਲ ਹੈ, ਨਿਆਣਾ ਸੀ ਵੀ ਚੱਲ ਨਿਆਣਾ ਹੀ ਨਿਆਣਾ ਆ, ਹੁਣ ਆ ਦਾਰੂ ਚ ਵੜ ਗਿਆ। ਮੈਂ ਕੀ ਕਰਾਂ, ਮੈਂ ਤਾਂ ਆਪ ਮਰਨ ਵਾਲੀ ਹੋ ਰਹੀ ਆਂ ਸੋਚ ਸੋਚ ਕੇ। ਮੈਨੂੰ ਤਾਂ ਲੱਗਦੀ ਹੈ ਕਿਸੇ ਦਿਨ ਮੇਰਾ ਦਿਮਾਗ ਹੱਲ ਜੂ ਧੀਏ।
ਮਾਂ, ਤੁਹਾਨੂੰ ਇੱਕ ਗੱਲ ਕਹਾਂ?
ਹਾਂ।
ਕਰੋਗੇ ਤਾਂ ਗੁੱਸਾ? ਜਿਹਨੂੰ ਛੋਟੇ ਹੁੰਦੇ ਤੋਂ ਰੱਸਾ ਪਾਇਆ ਹੁੰਦਾ ਨਾ, ਆਹ ਦਿਨ ਨਾ ਦੇਖਣੇ ਪੈਂਦੇ। ਤੁਸੀਂ ਲਾੜ ਲਾੜ ਚ ਕਹਿੰਦੇ ਹੋਵੋਗੇ ਉਹ ਤਾਂ, ਕੋਈ ਨਾ ਚੱਲ ਪੁੱਤ, ਮੈਂ ਦੇ ਦਿੰਦੀ ਹਾਂ ਤੈਨੂੰ 100 ਰੁਪਈਆ, ਖਾਇਆ ਜੋ ਖਾ ਕੇ ਆਉਣਾ। ਅੱਜ ਉਹ 100 ਰੁਪਈਆ ਨਾ ਤੁਹਾਨੂੰ ਹੁਣ ਯਾਦ ਆਉਂਦਾ ਹੋਊਗਾ।
ਬਸ ਕਰ ਨੀ, ਮੱਤਾਂ ਦੰਨੀ ਐ, ਪੋਤੜਿਆਂ ਚੋਂ ਬਾਹਰ ਨਿਕਲੀ ਨੀ ਚੱਜ ਨਾਲ ਹਜੇ, ਮੈਨੂੰ ਦੰਦੀ ਐ ਅਕਲਾਂ। ਅੱਛਾ, ਮੈਂ ਦਾਰੂ ਪੀਣ ਲਾਇਆ ਹੋ ਆਪ ਤੋਂ ਹੈ, ਤੇਰਾ ਇਹੀ ਕਹਿਣਾ ਹੈ? ਕੋਈ ਮਾਂ ਆਪ ਲਾਉਂਦੀ ਹੁੰਦੀ ਐ। ਮੈਨੂੰ ਕੀ ਪਤਾ ਤੀ ਵੀ ਉਹ ਜਦੋਂ ਮੇਰੇ ਬਟੂਏ ਚੋਂ ਪੈਸੇ ਲੈ ਜਾਂਦਾ ਦਾਰੂ ਪੀਂਦਾ ਕਿ ਕੁਛ ਹੋਰ ਚੀਜ਼ ਖਾ ਕੇ ਆਉਂਦਾ। ਮੈਨੂੰ ਤਾਂ ਐਂ ਕਹਿ ਕੇ ਲੈ ਜਾਂਦਾ ਹੁੰਦਾ ਤੀ ਮੈਨੂੰ ਲੋੜ ਐ।
ਜਦੋਂ ਮਾਂ ਆਪਾਂ ਰੱਸਾ ਛੱਡ ਦਈਏ ਨਾ, ਤਾਂ ਉਹ ਕਿਤੇ ਮਰਜ਼ੀ ਤੱਕ ਜਾਈ ਜਾਵੇ, ਹੱਥ ਨਹੀਂ ਆਉਂਦਾ ਹੁੰਦਾ।
ਖਾਸੀ ਸਿਆਣੀ ਹੋ ਗਈ ਹੈਨਾ, ਆ ਭਾਂਡਿਆਂ ਦੀ ਤਾਂ ਘਰਦਿਆਂ ਦੀ ਗੌਰ ਨਹੀਂ ਹੁੰਦੀ, ਹੋਰਾਂ ਗੱਲਾਂ ਦੀ ਤੈਨੂੰ ਗੌਰ ਐ ਵੀ ਸੱਸ ਨੂੰ ਮੱਤਾਂ ਦੇਣ ਬਹਿ ਜਾਨੀ ਐ। ਨੂੰਹ ਐ ਮੇਰੀ, ਨੂੰਹ ਬਣ ਕੇ ਰਹਿ, ਸੱਸ ਬਣਨ ਦੀ ਕੋਸ਼ਿਸ਼ ਨਾ ਕਰ।
ਮੱਤ ਨਹੀਂ ਦੇ ਰਹੀ ਮਾਂ, ਬਸ ਮੈਂ ਸਮਝਾ ਰਹੀ ਹਾਂ ਵੀ ਹਜੇ ਵੀ ਕਾਬੂ ਕਰ ਲਓ ਨਾ, ਬਹੁਤ ਵਧੀਆ ਗੱਲ ਆ। ਇਹ ਚੀਜ਼ਾਂ ਅੱਗੇ ਜਾ ਕੇ ਦੁੱਖ ਦੇਣਗੀਆਂ। ਅੱਜ ਤਾਂ ਤੁਸੀਂ ਕਮਾਈ ਜਾਂਦੇ ਹੋ, ਮੈਂ ਕੱਪੜੇ ਸਿਉਈ ਜਾਂਦੀ ਹਾਂ, ਅੱਗੇ ਕੌਣ ਕਰੂਗਾ, ਕੌਣ ਕਰਕੇ ਦੇ ਦੂਗਾ? ਨਾਲੇ ਕਿੰਨਾ ਕੁ ਟਾਈਮ ਅਗਲਾ ਦਊਗਾ?
ਐਂ ਕਰ, ਪਹਿਲਾਂ ਤਾਂ ਮੇਰਾ ਪੁੱਤ ਸੀ, ਹੁਣ ਤਾਂ ਤੇਰੇ ਘਰ ਵਾਲਾ ਹੈ। ਤੂੰ ਸਮਝਾ ਲੈ ਭਾਈ ਜੇ ਤੇਥੋਂ ਸਮਝਦਾ। ਮੈਂ ਤਾਂ ਲਾਤਾ ਰੱਸਾ ਤੇਰੇ ਗਲ ਪਾਤਾ, ਚੱਕ ਲੈ, ਸਾਂਭ ਲੈ ਆਪਦੇ ਨੂੰ।
ਕੋਈ ਗੱਲ ਨਹੀਂ ਮਾਂ, ਦੇਖਦੀ ਹਾਂ ਕਿੰਨਾ ਕੁ ਸਾਂਭਿਆ ਜਾਂਦਾ।
ਮੈਨੂੰ ਹੀ ਸੁਣਾ ਜਾਂਦੀ ਆ ਚਾਰ ਗੱਲਾਂ, ਲੈ ਕਰ ਲੋ ਗੱਲ। ਵੀ ਤੂੰ ਲੈਣਾ ਕੀ ਆ, ਜਿਹੜਾ ਹੋ ਗਿਆ ਕੰਮ ਹੋ ਗਿਆ। ਤੂੰ ਸਾਂਭ ਲੈ, ਜਿਹੜੇ ਕੋਈ ਭਾਂਡੇ ਸਾਂਭੇ ਜਾਂਦੇ ਆ, ਉਹ ਤਾਂ ਸਾਂਭੇ ਨਹੀਂ ਜਾਂਦੇ, ਰੁਲਦੇ ਫਿਰਦੇ ਹੈਗੇ। ਕੋਈ ਮਸ਼ੀਨ ਤੋਂ ਚੱਕਦੀਆਂ, ਕੋਈ ਪਸ਼ੂਆਂ ਦੀ ਖੁਰਲੀ ਤੋਂ ਚੱਕਦੀਆਂ। ਲੋੜਾ ਆ ਗਿਆ ਨੀ ਇਹ ਵੀ ਲੈ, ਕੱਲ ਦੀ ਨੀਚੜੀ ਮੈਨੂੰ ਮੱਤਾਂ ਦਿੰਦੀ ਆ। ਪਰ ਇਹਦੇ ਵੀ ਕੀ ਸਾਰੇ ਆ, ਮੱਤਾਂ ਦੇਣੀਆਂ ਬਣਦੀਆਂ ਵੀ ਨੇ। ਮੇਰੇ ਪੁੱਤ ਨੇ ਮੇਰੀ ਮੱਤ ਮਾਰ ਰੱਖਿਆ। ਕੁੜੇ ਵੀਰ, ਕੀ ਕਰਾਂ, ਇੱਕ ਮੈਂ ਤੇਰੀ ਸੱਸ ਆ, ਤੇਰੇ ਮੂਹਰੇ ਸਾਰਾ ਪਰਦਾ ਖੋਲ ਨਹੀਂ ਸਕਦੀ ਵੀ ਮੇਰਾ ਪੁੱਤ ਬੇਲਾਇਕ ਹੈ, ਉਹਦੇ ਕਰਕੇ ਸਾਰਾ ਕੁਝ ਹੋ ਰਿਹਾ। ਜੇ ਚੱਜ ਦਾ ਹੁੰਦਾ ਤਾਂ ਚੱਜ ਦੇ ਘਰ ਵਿਆਹੁੰਦੀ ਹੈ, ਕੋਈ ਮਾਪੇ ਪੇਕਿਆਂ ਵਾਲੀ ਹੁੰਦੀ, ਮੈਂ ਵੀ ਠੁੱਕ ਨਾਲ ਲਾਉਂਦੀ ਸਮਾਨ ਟਰੱਕ ਚੋਂ ਦਾਜ ਦਾ। ਜੇ ਮੇਰੇ ਵਾਲਾ ਬੇਕਾਰ ਸੀ ਤਾਂ ਆਹ ਕੰਮ ਹੋਇਆ। ਤੈਂ ਤਾਂ ਬੋਲਣਾ ਹੀ ਸੀ, ਤੇਰਾ ਕਸੂਰ ਨਹੀਂ। ਚਲੋ ਹਜੇ ਵੀ ਹੋਰਾਂ ਨਾਲੋਂ ਚੰਗੀ ਆ, ਕਈਆਂ ਸੁਣੀਆਂ ਜਰੀ ਜਾਂਦੀ ਆ।
ਹੁਣ ਗਈ ਨਹੀਂ ਹੈਗੇ ਤਿਆਰ ਹੋ ਕੇ, ਉਹ ਤਾਂ ਕਾਹਲੀ ਕਰੀ ਜਾਂਦੇ ਸੀਗੇ ਜਾਣ ਦੀ।
ਕੁਛ ਨਹੀਂ, ਬਸ ਯਾਰ ਮੂਡ ਚੇਂਜ ਹੋ ਗਿਆ, ਫਿਰ ਮੈਂ ਕਿਹਾ ਚੱਲ ਛੱਡ।
ਨਾਲੇ ਕਹਿੰਦੇ ਸੀ ਬਾਹਲਾ ਜ਼ਰੂਰੀ ਕੰਮ ਆ।
ਜ਼ਰੂਰੀ ਕੰਮ ਤਾਂ ਕੀ ਸੀਗਾ, ਇੱਥੇ ਚੌਂਕ ਤੇ ਅੱਗ ਲੱਗ ਗਈ ਸੀਗੀ ਦੁਕਾਨ ਤੇ, ਉੱਥੇ ਜਾ ਕੇ ਆਉਣਾ ਸੀਗਾ।
ਅੱਛਾ, ਹਾਂ।
ਸੱਦੀ ਜਾਂਦੇ ਸੀ, ਕਹਿੰਦੇ ਪਿੰਡ ਦੇ ਸਾਰੇ ਮੋਹਤਬਰ ਬੰਦੇ ਆ ਕੇ ਜਾਓ।
ਹੂੰ, ਅੱਛਾ, ਫਿਰ ਤਾਂ ਜਾ ਆਉਂਦੇ, ਫਿਰ ਤਾਂ ਜ਼ਰੂਰੀ ਸੀ।
ਹਾਂ, ਜਾਣਾ ਕਾਹਨੂੰ, ਲੱਗ ਗਿਆ ਬਸ ਵਿਚਲੀ ਗੱਲ ਦਾ ਪਤਾ ਵੀ ਕਾਹ ਤੋਂ ਲੱਗੀ ਹੈ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਛੱਡ, ਕਾਹਨੂੰ ਬੋਲਿਆ ਜਾਂਦਾ ਕੁਛ ਆਪਦੇ ਆਪ ਤੋਂ।
ਹਾਂ। ਕਿਵੇਂ? ਅੱਛਾ।
ਹੂੰ।
ਉਹ ਮੰਮੀ ਕਹਿੰਦੀ ਸੀ ਆਪਾਂ ਜੀਤੀ ਕੋਲ ਦੁਬਾਰੇ ਜਾ ਆਈਏ।
ਕਿਉਂ ਦੁਬਾਰੇ ਬੇਇੱਜ਼ਤੀ ਕਰਾ ਕੇ ਆਉਣੀ ਆ ਉੱਥੇ ਜਾ ਕੇ? ਪਹਿਲਾਂ ਥੋੜੀ ਹੋਈ ਹੈ। ਅਗਲੇ ਕਹਿੰਦੇ ਪੁਲਿਸ ਸੱਦਦੇ ਆ, ਕੀ ਕਰਾਂਗੇ ਉੱਥੇ ਜਾ ਕੇ, ਜਦੋਂ ਅਗਲੀ ਤਾਂ ਆਪਾਂ ਨੂੰ ਪਛਾਣਦੀ ਨਹੀਂ।
ਤੁਹਾਨੂੰ ਪਤਾ ਹੀ ਹੈ ਵੀ ਉਹ ਆਪਾਂ ਨੂੰ ਕਿਉਂ ਨਹੀਂ ਪਹਿਚਾਣਦੀ, ਸਿਰਫ ਮੰਮੀ ਕਰਕੇ। ਤੇ ਜੇ ਆਪਾਂ ਦੋਨੇ ਜਾ ਕੇ ਆਈਏ।
ਆਪਾਂ ਦੋਵੇਂ ਕਿਵੇਂ ਜਾਵਾਂਗੇ? ਤੂੰ ਐਵੇਂ ਨਾ ਬੋਲੀ ਜਾ, ਠੀਕ ਹੈ? ਮੇਰਾ ਤਾਂ ਉੱਥੇ ਜਾਣ ਨੂੰ ਹੁਣ ਜੀ ਨਹੀਂ ਕਰਦਾ, ਸਿੱਧੀ ਜੀ ਗੱਲ ਹੈਗੀ। ਮਾਂ ਨੂੰ ਸੋਚਣਾ ਚਾਹੀਦਾ। ਮਾਂ ਨੂੰ ਮੈਂ ਕਿਹਾ ਸੀਗਾ ਵੀ ਮੈਨੂੰ ਮੇਰੀ ਭੈਣ ਨਾਲ ਮਿਲਾ ਦੇ, ਇਹ ਨਹੀਂ ਕਿਹਾ ਸੀ ਕਿ ਮੈਨੂੰ ਮੇਰੀ ਭੈਣ ਦਿਖਾ ਲਿਆ ਕਿੱਥੇ ਹੈ, ਠੀਕ ਹੈ? ਮਾਂ ਨੂੰ ਚਾਹੀਦਾ ਵੀ ਸਾਰੀ ਆਪਦੇ ਉੱਥੇ ਪਹੁੰਚ ਲਾਵੇ ਵੀ ਮੈਂ ਉੱਥੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਾਂ।
ਹੁਣ ਤੁਹਾਡੇ ਸਾਹਮਣੇ ਮਾਂ ਨੂੰ ਤਾਂ ਉਹਨੇ ਐਂ ਕਹਿ ਤਾ ਮੇਰੇ ਲਈ ਤਾਂ ਮਾਂ ਮਰੀ ਹੋਈ ਆ, ਮੇਰੀ ਮਾਂ ਤਾਂ ਮਰ ਗਈ।
ਤੇ ਫਿਰ ਮੈਂ ਕੀ ਕਰਾਂ? ਮੈਂ ਤਾਂ ਮਾਂ ਨੂੰ ਕਹਿ ਸਕਦਾ, ਮੈਂ ਅਗਲੀ ਨੂੰ ਨਹੀਂ ਨਾ ਕਹਿ ਸਕਦਾ, ਜਦੋਂ ਮੈਂ ਤਾਂ ਉਹਨੂੰ ਜਾਣਦਾ ਹੀ ਨਹੀਂਗਾ।
ਮੈਂ ਕਹਿੰਦੀ ਸੀ ਤੁਸੀਂ ਐਂ ਤਾਂ ਦੇਖੋ ਉਹਦੇ ਕਿੰਨਾ ਡਰੀ ਹੋਈ ਸੀ, ਜਦੋਂ ਹੱਥ ਵੀ ਲਾਉਂਦੇ ਸੀ ਤਾਂ ਵੀ ਉਹ ਡਰਦੀ ਸੀ। ਕੀ ਪਤਾ
ਕੀ ਪਤਾ ਮਾਂ ਨੇ ਕੀ ਕੁਛ ਕੀਤਾ ਹੋਊਗਾ।
ਕੀ ਪਤਾ ਸਹੁਰੇ ਕੁਛ ਕਰਦੇ ਹੋਣ।
ਨਾ ਕੀ ਪਤਾ ਮਾਮੀ ਨੇ ਉੱਥੇ ਕੀ ਕੁਛ ਕਰਕੇ ਛੱਡ ਕੇ ਗਈ ਹੋਊ। ਕੀ ਕਹਿ ਸਕਦੇ ਆ? ਕੀ ਪਤਾ ਤਾਂ ਬਹੁਤ ਕੁਛ ਹੋ ਸਕਦਾ।
ਲਾਡੀ ਪੁੱਤ, ਮਨਿੰਦਰ ਸਹੀ ਕਹਿੰਦੀ ਹੈ। ਦੇਖ, ਮੈਨੂੰ ਪਤਾ ਹੈ ਵੀ ਤੈਨੂੰ ਵੀ ਗੁੱਸਾ ਹੈ ਮੇਰੇ ਨਾਲ, ਪਰ ਪੁੱਤ ਇੱਕ ਵਾਰੀ ਭਾਵੇਂ ਤੂੰ ਇਕੱਲਾ ਜਾਇਆ। ਦੇਖ, ਮੈਂ ਨਾਲ ਨਹੀਂ ਜਾਂਦੀ। ਮੈਨੂੰ ਪਤਾ ਹੈ ਜੀਤੀ ਨੂੰ ਨਾ ਮੈਨੂੰ ਦੇਖ ਕੇ ਗੁੱਸਾ ਚੜ੍ਹਦਾ, ਕੀ ਪਤਾ ਪੁੱਤ ਤੇਰੇ ਨਾਲ ਗੱਲ ਕਰ ਲੇ।
ਮਾਂ ਤੇਰੇ ਸਾਹਮਣੇ ਸੀ, ਅਗਲੇ ਟੰਬੇ ਲੈ ਕੇ ਮਗਰ ਪੈ ਗਏ ਸੀਗੇ, ਪਤਾ ਨਾ ਤੈਨੂੰ?
ਪੁੱਤ, ਮੈਂ ਸਾਰਾ ਕੁਝ ਆਪਦੀ ਅੱਖੀਂ ਦੇਖ ਕੇ ਆਈ ਆ, ਪਰ ਹੁਣ ਆਪਾਂ ਇਹ ਚੁੱਪ ਕਰਕੇ ਵੀ ਨਹੀਂ ਬੈਠ ਸਕਦੇ। ਹੁਣ ਉਹ ਆਪਣੇ ਨਾਲ ਨਾਰਾਜ਼ ਹੈ, ਇਹਦਾ ਮਤਲਬ ਇਹ ਥੋੜੀ ਕਿ ਆਪਾਂ ਮੁੜ ਕੇ ਦੁਬਾਰੇ ਉਹਨੂੰ ਮਨਾਉਣ ਹੀ ਨਾ ਜਾਈਏ।
ਫਿਰ ਮਨਾਉਣ ਨੂੰ ਫਿਰ ਮਾਂ ਮੈਨੂੰ ਜਦੋਂ ਉਹ ਪਛਾਣਦੀ ਨਹੀਂ, ਉਹ ਗੱਲ ਤਾਂ ਗੱਲ ਦੀ ਹੈ ਵੀ ਤੂੰ ਜਾ, ਤੂੰ ਜਾ ਕੇ ਉੱਥੇ ਸਾਰੀ ਗੱਲਬਾਤ ਕਰ, ਠੀਕ ਹੈ? ਮੇਰੀ ਤੇਰੇ ਨਾਲ ਹੀ ਸ਼ਰਤ ਸੀਗੀ ਵੀ ਤੂੰ ਮੈਨੂੰ ਮੇਰੀ ਭੈਣ ਦੇ ਨਾਲ ਮਿਲਾ, ਠੀਕ ਹੈ? ਤੇ
ਮੈਂ ਤੇਰੇ ਨਾਲ ਹੀ ਗਈ ਆ ਨਾ, ਤੂੰ ਆਪ ਦੇਖੀ ਸਾਰਾ ਕੁਝ ਦੇਖਿਆ। ਮੈਨੂੰ ਪਤਾ ਹੈ ਜੀਤੀ ਦਾ ਗੁੱਸਾ ਵੀ ਜਾਇਜ਼ ਹੈ, ਉਹ ਜਵਾਕੜੀ ਹੋਰ ਕਰੇ ਵੀ ਕੀ, ਉੱਥੇ ਵੀ ਉਹਨਾਂ ਜਲਾਦਾਂ ਦੇ ਵੱਸ ਪਈ ਹੋਈ ਹੈ। ਪਰ ਪੁੱਤ ਮੈਨੂੰ ਪਤਾ ਹੈ ਜੇ ਤੂੰ ਜਾਏਗਾ ਨਾ ਤਾਂ ਹੋ ਸਕਦਾ ਤੇਰੇ ਨਾਲ ਜ਼ਰੂਰ ਗੱਲ ਕਰੇ ਉਹ।
ਮੈਂ ਕਹਿੰਦੀ ਸੀ ਸਾਰੀਆਂ ਗੱਲਾਂ ਛੱਡੋ ਵੀ ਮੰਮੀ ਨੇ ਕੀ ਕੀਤਾ ਕੀ ਨਹੀਂ ਕੀਤਾ, ਆਪਾਂ ਨੂੰ ਭੈਣ ਬਾਰੇ ਸੋਚਣਾ ਚਾਹੀਦਾ।
ਭੈਣ ਬਾਰੇ ਤਾਂ ਸੋਚ ਲਾਂਗੇ, ਪਰ ਤੂੰ ਐਂ ਦੇਖ, ਮਾਂ ਜਲਾਦਾਂ ਦੀ ਗੱਲ ਕਰਦੀ ਐ। ਮਾਂ ਜੇ ਉਹ ਜਲਾਦ ਹੁੰਦੇ ਨਾ ਤਾਂ ਜੀਤੀ ਉਹਦੇ ਕੋਲੇ ਲੁਕਦੀ ਨਹੀਂ ਸੀਗੀ, ਉਹਨਾਂ ਕੋਲੇ ਨਹੀਂ ਜਾਂਦੀ ਸੀਗੀ ਵਾਰ-ਵਾਰ, ਠੀਕ ਹੈ? ਉਹ ਤਾਂ ਜਲਾਦ ਆਪਾਂ ਨੂੰ ਸਮਝ ਜਾਂਦੀ ਸੀ, ਜਿਵੇਂ ਪਤਾ ਨਹੀਂ ਆਪਾਂ ਉਹਨੂੰ ਮਾਰਨ ਵਾਸਤੇ ਆਏ ਹੁੰਨੇ ਆ।
ਪੁੱਤ ਜਿਨ੍ਹਾਂ ਨੇ ਪੈਸੇ ਦੇ ਕੇ ਮੇਰੀ ਕੁੜੀ ਨੂੰ ਲਿਆ, ਉਹ ਜਲਾਦ ਨਹੀਂ ਹੋਣਗੇ ਤਾਂ ਹੋਰ ਕੀ ਹੋਣਗੇ?
ਤੇ ਜਿਹਨੇ ਪੈਸੇ ਲੈ ਕੇ ਵੇਚਿਆ ਤੇ ਜਿਹਨੇ ਉੱਥੇ ਆਪਦੀ ਨਿੱਕੀ ਜਿਹੀ ਜਵਾਕੜੀ ਛੱਡਿਆ ਹੀ ਹੈ, ਉਹ ਜਲਾਦ ਨਹੀਂ ਹੈਗੀ।
ਮਾਂ ਤੂੰ ਵੀ ਜਲਾ ਦੀ ਸੀ।
ਮਾਂ ਗੱਲ ਸੁਣ ਲੈ ਮੇਰੀ, ਜੇ ਮੇਰੀ ਭੈਣ ਇੱਥੇ ਮੇਰੇ ਕੋਲੇ ਨਾ ਆਈ, ਅਸੀਂ ਗੱਲਬਾਤ ਨਾ ਕੀਤੀ, ਸਾਰੀ ਗੱਲਬਾਤ ਮੈਨੂੰ ਨਾ ਪਤਾ ਲੱਗੀ ਵੀ ਉਹਦੇ ਨਾਲ ਵਿਚਾਰੀ ਨਾਲ ਕੀ ਹੋਇਆ ਕੀ ਨਹੀਂ ਹੋਇਆ, ਠੀਕ ਹੈ, ਤਾਂ ਮੇਰਾ ਤੇਰੇ ਨਾਲ ਕੋਈ ਰਿਸ਼ਤਾ ਨਹੀਂ ਹੈਗਾ।
ਨਾ ਪੁੱਤ, ਹਾਏ ਨਾ ਕਹਿ। ਪਹਿਲਾਂ ਤਾਂ ਕੁੜੀ ਕੰਨੀਓ ਮੈਂ ਮਰ ਗਈ, ਹੁਣ ਤੂੰ ਵੀ ਆ ਕੁਛ ਕਰਦਾ। ਮੈਨੂੰ ਐਂ ਤਾਂ ਦੱਸ ਦੇ ਵੀ ਮੈਂ ਕਿੱਥੇ ਜਾਊਂਗੀ। ਜਾਂ ਤਾਂ ਪੁੱਤ ਮੇਰੇ ਗਲ ਗੁੱਠਾ ਦੇ ਕੇ ਮਾਰ ਦੇ, ਮੈਥੋਂ ਰੋਜ਼ ਰੋਜ਼ ਦੀਆਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ ਤੁਹਾਡੀਆਂ।
ਮੈਂ ਕਹਿੰਦੀ ਸੀ ਆਪਾਂ ਜੇ ਰਣਜੀਤ ਮਾਮੀ ਨੂੰ ਕੱਗੇ ਹੈ ਵੀ ਜੇ ਉਹ ਜਾ ਕੇ ਆਵੇ ਜੀਤੀ ਕੋਲ, ਉਹ ਸਮਝਾਵੇ ਜੀਤੀ ਨੂੰ।
ਉਹ ਮੈਥੋਂ ਨਹੀਂ ਜਾਈਦਾ ਕਿਸੇ ਵੀ ਪਾਸੇ, ਮਾਂ ਨੂੰ ਲੈ ਜਾ, ਠੀਕ ਹੈ? ਮਾਂ ਨੂੰ ਲੈ ਜਾ, ਮਾਂ ਨੂੰ ਕਹਿ ਜਾ ਕੇ ਵੀ ਉਹਦੀਆਂ ਮਿੰਨਤਾਂ ਕਰੇ, ਉਹਦੇ ਨਾਲ ਗੱਲ ਕਰੇ। ਜਦੋਂ ਸਾਰਾ ਸਿਆਪਾ ਹੀ ਮਾਂ ਨੇ ਪਾਇਆਗਾ, ਮੈਂ ਕਿਹਦੇ ਕਿਹਦੇ ਅੱਗੇ ਜਾ ਕੇ ਹੁਣ ਹੱਥ ਬੰਨੀ ਜਾਵਾਂ?
ਗੱਲ ਤਾਂ ਸੁਣੋ, ਹੁਣ ਮਾਂ ਦਾ ਤਾਂ ਆਇਆ ਵੀ ਉਹ ਪਤਾ ਨਹੀਂ ਮਾਮੀ ਮਾਂ ਨੂੰ ਘਰੇ ਵਾੜੂਗੀ ਕਿ ਨਾ ਵਾੜੂਗੀ, ਉਹਦੇ ਆਪਣੇ ਸਾਹਮਣੇ ਕਹੀ ਤਾਂ ਕੀ ਜਾਂਦੀ।
ਪਤਾ ਤਾਂ ਲੱਗਣਾ ਚਾਹੀਦਾ ਮਾਂ ਨੂੰ ਵੀ ਹੁਣ ਤੱਕ ਇਹਨੇ ਕੀ ਖੱਟਿਆ, ਕੀ ਇੱਜ਼ਤ ਕਮਾਈ ਆ। ਉੱਥੇ ਜਾ ਕੇ ਜਦੋਂ ਤੈਨੂੰ ਪਤਾ ਲੱਗੂਗਾ ਨਾ ਮਾਂ, ਫਿਰ ਦੇਖੀ ਸ਼ਰਮ ਆਊਗੀ ਤੈਨੂੰ ਆਪਦੇ ਆਪ ਤੇ। ਮੈਨੂੰ ਤਾਂ ਮਾਂ ਕਹਿਣ 'ਚ ਵੀ ਸ਼ਰਮ ਆਉਂਦੀ ਹੈ ਤੈਨੂੰ।
ਮਾਮੀ ਆਪਣੇ ਮੂੰਹ ਨੂੰ ਜਾਊਗੀ ਜੇ ਗਈ ਤਾਂ, ਮੰਮੀ ਦੇ ਮੂੰਹ ਨੂੰ ਨਹੀਂ ਜਾਂਦੀ।
ਕੋਈ ਗੱਲ ਨਹੀਂ, ਇੱਕ ਵਾਰੀ ਤੂੰ ਮਾਂ ਨੂੰ ਲੈ ਕੇ ਜਾ, ਫਿਰ ਦੇਖਦੇ ਹਾਂ। ਕੋਈ ਗੱਲ ਨਹੀਂ, ਮਾਮੀ ਨਾਲ ਤਾਂ ਬਾਅਦ ਵਿੱਚ ਮੈਂ ਗੱਲ ਕਰ ਲੂੰਗਾ, ਪਤਾ ਤਾਂ ਲੱਗੇ ਮਾਂ ਨੂੰ।
ਪੁੱਤ ਹੁਣ ਮੈਂ ਤੇਰੇ ਸਾਹਮਣੇ ਜਾ ਕੇ ਤਾਂ ਆਈ ਹਾਂ, ਮੈਨੂੰ ਦੇਖ ਕੇ ਉਹ ਨਫ਼ਰਤ ਕਰਦੀ ਹੈ। ਹੋ ਸਕਦਾ ਜੇ ਮੈਂ ਨਾਲ ਨਾ ਜਾਂਦੀ ਨਾ ਤਾਂ ਤੁਹਾਡੇ ਨਾਲ ਕੀ ਪਤਾ ਗੱਲ ਕਰ ਹੀ ਲੈਂਦੀ। ਉਹੀ ਗਲਤੀ ਤੂੰ ਦੁਬਾਰੇ ਕਰ ਦੇਗਾ। ਮੇਰੀ ਮੰਨ ਪੁੱਤ, ਇੱਕ ਵਾਰੀ ਇਕੱਲਾ ਜਾ ਕੇ ਆ, ਮਨਿੰਦਰ ਨੂੰ ਨਾਲ ਲੈ ਜਾ। ਪਰ ਪੁੱਤ ਹੁਣ ਮੈਂ ਉਹਦੀਆਂ ਅੱਖਾਂ ਸਾਹਮਣੇ ਨਹੀਂ ਜਾਂਦੀ, ਜੇ ਮੈਂ ਗਈ ਤਾਂ ਉਹਨੇ ਫੇਰ ਉਹੀ ਨਫ਼ਰਤ ਕਰਨੀ ਹੈ।
ਤੈਨੂੰ ਲੱਗਦਾ ਉਹ ਬੂਹਾ ਖੋਲ ਦੇਣਗੇ ਹੁਣ ਮਾਂ? ਕਿਸੇ ਹਿਸਾਬ ਨਾਲ ਹੀ ਜਾਇਆ ਜਾਊਗਾ, ਠੀਕ ਆ, ਉਹਨਾਂ ਕੋਲੇ।
ਮਾਂ, ਅਸੀਂ ਰਣਜੀਤ ਮਾਮੀ ਦੀ ਗੱਲ ਕਰਦੇ ਆਂ, ਆਪਣੇ ਜਿਹੜੇ ਦੂਜੇ ਘਰ ਵਾਲੀ ਮਾਮੀ ਆ। ਅਸੀਂ ਪਹਿਲਾਂ ਵੀ ਉਹਦੇ ਕੋਲ ਹੀ ਗਏ ਸੀ ਤੇ ਹੁਣ ਵੀ ਉਹਦੇ ਕੋਲ ਜਾਣ ਦੀ ਗੱਲ ਹੀ ਕਰਦੇ ਆਂ। ਤੇ ਨਾਲੇ ਮੈਨੂੰ ਲਾਡੀ ਦੀ ਗੱਲ ਵੀ ਸਹੀ ਲੱਗਦੀ ਆ, ਤੁਹਾਨੂੰ ਜਾਣਾ ਚਾਹੀਦਾ।
ਹਾਂ ਪੁੱਤ, ਤੇਰੀ ਰਣਜੀਤ ਮਾਮੀ ਕੋਲੇ ਤਾਂ ਮੈਂ ਜ਼ਰੂਰ ਜਾ ਕੇ ਆਊਂ। ਮੈਨੂੰ ਤਾਂ ਹੁਣ ਉਹੀ ਇੱਕ ਰਾਹ ਲੱਗਦੀ ਹੈ ਵੀ ਜਿਹੜਾ ਮੇਰੀ ਧੀ ਨਾਲ ਮੈਨੂੰ ਮਿਲਾ ਸਕਦੀ ਹੈ। ਚੱਲ ਕੋਈ ਨਹੀਂ ਮਨਿੰਦਰ ਪੁੱਤ, ਤੂੰ ਜਦੋਂ ਕਹੇਂਗੀ ਮੈਂ ਤੇਰੇ ਨਾਲ ਜਾਣ ਵਾਸਤੇ ਤਿਆਰ ਹਾਂ। ਬਸ ਮੈਨੂੰ ਤਾਂ ਹੁਣ ਇੱਕੋ ਇੱਕ ਗੱਲ ਹੈ ਵੀ ਮੇਰੀ ਧੀ ਨੂੰ ਕਿਵੇਂ ਨਾ ਕਿਵੇਂ ਉਹਨਾਂ ਦੇ ਚੁੰਗਲ ਚੋਂ ਛੁਡਾ ਲਿਆਵਾਂ।
ਕੋਈ ਗੱਲ ਨਹੀਂ ਮੰਮੀ, ਆਪਾਂ ਬਸ ਆਹ ਕੰਮ ਕਾਰ ਨਿਬੇੜ ਕੇ ਚੱਲਦੇ ਹੀ ਆਂ ਬਸ ਆਪਾਂ ਫਿਰ ਘੋਲ ਕਾਹਤੋਂ ਕਰਨੀ। ਚਲੋ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਨਾ ਲੋਕੇਸ਼ਨ ਚੇਂਜ ਕੀਤੀ ਆ, ਕਿਉਂਕਿ ਜਿਹੜੀ ਅਸੀਂ ਪਹਿਲਾਂ ਲੋਕੇਸ਼ਨ ਮਤਲਬ ਕਰਦੇ ਸੀ ਯੂਜ਼, ਉਹ ਥੋੜੀ ਨਾ ਸਾਨੂੰ ਪ੍ਰੋਬਲਮ ਆ ਰਹੀ ਸੀ, ਲਾਈਟ ਦੀ ਪ੍ਰੋਬਲਮ ਸੀ ਉੱਥੇ, ਥੋੜੀ ਜਿਹੀ ਜਗ੍ਹਾ ਵੀ ਘੱਟ ਸੀਗੀ ਹਨਾ। ਤਾਂ ਸਾਨੂੰ ਇੱਕ ਵਧੀਆ ਲੋਕੇਸ਼ਨ ਮਿਲੀ, ਖੁੱਲੀ ਡੁੱਲੀ ਲੋਕੇਸ਼ਨ ਆ ਤੇ ਸੀਨ ਬਹੁਤ ਸੋਹਣੇ ਲੱਗਦੇ ਨੇ, ਤਾਂ ਅਸੀਂ ਇਹ ਹੁਣ ਲੋਕੇਸ਼ਨ ਲਈ ਹੈ ਤੇ ਇਸ ਤੇ ਹੁਣ ਵੀਡੀਓ ਬਣਾਇਆ ਕਰਾਂਗੇ ਲੋਕੇਸ਼ਨ ਤੇ। ਤੇ ਪਲੀਜ਼ ਸਾਨੂੰ ਹੁਣ ਵਾਰੀ-ਵਾਰੀ ਕਮੈਂਟ ਨਾ ਕਰਿਓ ਵੀ ਲੋਕੇਸ਼ਨ ਚੇਂਜ ਆ, ਲੋਕੇਸ਼ਨ ਚੇਂਜ ਆ। ਵੀਡੀਓ ਤਾਂ ਉਹੀ ਹੋਊਗੀ, ਬਟ ਥੋੜੀ ਲੋਕੇਸ਼ਨ ਚੇਂਜ ਕਰਤੀ।
ਹਾਂ, ਕਿਉਂਕਿ ਹੁਣ ਭਾਈ ਗਰਮੀ ਜ਼ਿਆਦਾ ਵੱਧ ਗਈ ਸੀ। ਅਸੀਂ ਵੀ ਇਹਨਾਂ ਨੂੰ ਰਿਕੁਐਸਟ ਕੀਤੀ ਸੀ, ਭਾਈ ਇੱਥੇ ਸਾਨੂੰ ਗਰਮੀ ਜ਼ਿਆਦਾ ਲੱਗਦੀ ਹੈ। ਇਹਨਾਂ ਨੇ ਸਾਡੀ ਗੱਲ ਮੰਨ ਕੇ ਸਾਨੂੰ ਲੋਕੇਸ਼ਨ ਨਵੀਂ ਲੈ ਕੇ ਦਿੱਤੀ। ਸੋ ਹੁਣ ਤੁਸੀਂ ਇਸੇ ਲੋਕੇਸ਼ਨ ਤੇ ਸਾਡੀਆਂ ਅਗਲੀਆਂ ਵੀਡੀਓਜ਼ ਦੇਖਿਆ ਕਰੋਗੇ।
ਧੰਨਵਾਦ।